ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਹੈਗੇ ਨੇ, ਉਹਨਾਂ ਦੇ ਵੱਲੋਂ ਪਿਛਲੇ ਦਿਨੀ RSS ਦੇ ਸਮਾਗਮ 'ਚ ਸ਼ਿਰਕਤ ਕੀਤੀ ਜਾਂਦੀ ਹੈ। ਜਿਸ ਤਰੀਕੇ ਨਾਲ ਕਹਿੰਦੇ ਕਿ ਗੁਰਬਾਣੀ ਨੂੰ ਤੇ ਵੇਦਾਂ ਵਾਲੇ ਤਰੀਕੇ ਦੇ ਨਾਲ, ਮਤਲਬ ਜੋ ਇੱਕ ਅਸਿਮੀਲੇਸ਼ਨ ਦਾ ਇੱਕ ਫਾਰਮੂਲਾ ਜਿਹੜਾ RSS ਦਾ ਹੈਗਾ, ਉਸੇ ਦੇ ਅਧੀਨ ਹੀ ਕਹਿੰਦੇ ਕਿ ਅਸੀਂ ਚੇਅਰ ਵੀ ਸਥਾਪਿਤ ਕਰ ਲਈ ਹੈ ਤੇ ਉੱਤੇ ਖੋਜ ਕਾਰਜ ਵੀ ਜਿਹੜੇ ਨੇ ਉਹ ਆਰੰਭੇ ਜਾਣਗੇ।
ਔਰ ਉੱਥੇ ਇਹ ਮਾਣ ਨਾਲ ਕਹਿਣਾ ਵੀ ਅਸੀਂ ਇੱਕ ਸਿੱਖ ਚੇਅਰ ਸਥਾਪਿਤ ਕਰੀ ਆ, ਜਿੱਥੇ ਵੇਦਾਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਉਹਦੀ ਵਿਆਖਿਆ ਜਿਹੜੀ ਕੀਤੀ ਜਾਊਗੀ, ਵੀ ਅਸੀਂ ਭਾਈਚਾਰਕ ਸਾਂਝ ਦਾ, ਸੋ ਕਾਲਡ ਭਾਈਚਾਰਕ ਸਾਂਝ ਆ। ਇਹ ਲਗਾਤਾਰ ਹੈਗਾ ਵੀ ਜਿਹੜਾ RSS ਦਾ ਸਿੱਖਾਂ ਨੂੰ ਅਸਿਮੀਲੇਟ ਕਰਨ ਦਾ ਪ੍ਰੋਗਰਾਮ ਆ। ਸਿੱਖਾਂ ਲਈ ਇਸ ਵੇਲੇ ਇਹ ਚੈਲੰਜ ਹੈਗਾ ਵੀ ਜਿਹੜਾ ਸਿੱਖੀ ਦੇ ਦਰਦ ਨੂੰ ਪਰਨਾਇਆ ਹੋਇਆ ਜਿਹੜਾ ਰਿਸਰਚ ਪ੍ਰੋਜੈਕਟ ਹੈਗੇ ਆ, ਸਾਨੂੰ ਲੱਗਦਾ ਵੀ ਉਹ ਹੁਣ ਯੂਨੀਵਰਸਿਟੀਆਂ ਵਿੱਚੋਂ ਨਹੀਂ ਆਉਣਗੇ। ਉਹ ਜਿਹੜੇ ਇੰਡੀਪੈਂਡੈਂਟ ਲੋਕ, ਜਿਹੜੇ ਯੂਨੀਵਰਸਿਟੀਆਂ ਤੋਂ ਮੁਕਤ ਨੇ ਜਿਹੜੇ, ਉਹ ਸਿੱਖੀ ਦੀ ਗੱਲ ਕਰਨਗੇ। ਔਰ ਉਹਨਾਂ ਨੂੰ ਬੇਨਤੀ ਹੈਗੀ ਆ ਵੀ ਇਸ ਚੈਲੰਜ ਦਾ ਗਿਆਨ ਪ੍ਰਬੰਧ ਉੱਤੇ ਭਾਰਤੀ ਸਟੇਟ ਦੇ ਕਬਜ਼ੇ ਨੂੰ ਤੋੜਨ ਲਈ, ਸੋ ਜਿਹੜੇ ਇੰਡੀਪੈਂਡੈਂਟ ਸਾਡੇ ਇੰਟੈਲੈਕਚੁਅਲਸ ਨੇ, ਉਹ ਵੱਡਾ ਪ੍ਰੋਗਰਾਮ ਲੈ ਕੇ ਆਉਣ, ਵੱਡੇ ਖੋਜ ਕਾਰਜ ਸਾਹਮਣੇ ਲੈ ਕੇ ਆਉਣ।
ਸਰਦਾਰ ਅਵਤਾਰ ਸਿੰਘ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਵਾਈਸ ਚਾਂਸਲਰ ਹੈਗੇ ਨੇ, ਉਹਨਾਂ ਦੇ ਵੱਲੋਂ ਪਿਛਲੇ ਦਿਨੀ RSS ਦੇ ਸਮਾਗਮ 'ਚ ਸ਼ਿਰਕਤ ਕੀਤੀ ਜਾਂਦੀ ਹੈ। ਡਾਕਟਰ ਮੇਰਾ ਖਿਆਲ ਕਰਮਜੀਤ ਸਿੰਘ ਹੈਗਾ ਉਹਨਾਂ ਦਾ ਨਾਮ।
ਕਰਮਜੀਤ ਸਿੰਘ, ਹਾਂਜੀ।
ਤੇ ਇਹ ਜਿਹੜੀ ਆਪਾਂ ਕਹਿ ਲਈਏ ਕਿ ਉੱਥੇ ਜਿਸ ਤਰੀਕੇ ਨਾਲ ਕਹਿੰਦੇ ਕਿ ਗੁਰਬਾਣੀ ਨੂੰ ਤੇ ਵੇਦਾਂ ਵਾਲੇ ਤਰੀਕੇ ਦੇ ਨਾਲ, ਮਤਲਬ ਜੋ ਇੱਕ ਅਸਿਮੀਲੇਸ਼ਨ ਦਾ ਇੱਕ ਫਾਰਮੂਲਾ ਜਿਹੜਾ RSS ਦਾ ਹੈਗਾ, ਉਸੇ ਦੇ ਅਧੀਨ ਹੀ ਕਹਿੰਦੇ ਕਿ ਅਸੀਂ ਚੇਅਰ ਵੀ ਸਥਾਪਿਤ ਕਰ ਲਈ ਹੈ ਤੇ ਉੱਤੇ ਖੋਜ ਕਾਰਜ ਵੀ ਜਿਹੜੇ ਨੇ ਉਹ ਆਰੰਭੇ ਜਾਣਗੇ। ਕਿਵੇਂ ਤੁਸੀਂ ਦੇਖਦੇ ਹੈਗੇ ਹੋ? ਸ਼੍ਰੋਮਣੀ ਕਮੇਟੀ ਨੇ ਇੱਕ ਐਕਸ਼ਨ ਹੁਣ ਲਿਆ ਹੈਗਾ ਹੈ ਰੀਸੈਂਟ, ਜਿਹੜਾ ਕਿ ਜਿਹੜੀ ਜਥੇਦਾਰਾਂ ਦੀ ਨਿਯੁਕਤੀ ਦੀ ਜਿਹੜੀ 34 ਮੈਂਬਰੀ ਮੇਰਾ ਖਿਆਲ ਕਮੇਟੀ ਸੀ, ਉਸ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ।
ਹਾਂਜੀ, ਸੋ ਇਹ ਬੜਾ ਦੁਖਦਾਈ ਪਹਿਲੂ ਆ ਜਿਹੜਾ ਸਾਹਮਣੇ ਆ ਰਿਹਾ ਹੈਗਾ। ਸੋ ਇੱਕ ਤਾਂ ਵੀ ਦੁਖਦਾਈ ਇਹ ਹੋਣਾ ਵੀ ਸੀ, ਜਦੋਂ ਤੁਸੀਂ ਕਿਸੇ ਕੌਮ ਦੇ ਅਧੀਨ ਰਹਿ ਰਹੇ ਹੋ, ਉਹ ਤੁਹਾਡੀਆਂ ਜਿਹੜੀਆਂ ਵਿੱਦਿਅਕ ਸੰਸਥਾਵਾਂ ਤੇ ਔਰ ਧਾਰਮਿਕ ਸੰਸਥਾਵਾਂ ਤੇ, ਭਾਰਤ ਸਰਕਾਰ ਲਗਾਤਾਰ ਸਾਡੀਆਂ ਧਾਰਮਿਕ ਸੰਸਥਾਵਾਂ ਤੇ, ਸ਼੍ਰੋਮਣੀ ਕਮੇਟੀ, ਅਕਾਲੀ ਦਲ, ਅਕਾਲ ਤਖਤ ਤੇ ਹੋਰ ਜਿਹੜੀਆਂ ਯੂਨੀਵਰਸਿਟੀਆਂ, ਖਾਸ ਕਰਕੇ ਯੂਨੀਵਰਸਿਟੀਆਂ ਹੁਣ ਉਹਨਾਂ ਦੇ ਟਾਰਗੇਟ ਤੇ ਆ। ਸੋ ਸਰਦਾਰ ਕਰਮਜੀਤ ਸਿੰਘ ਜਿਹੜੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਆ, ਉਹਨਾਂ ਦਾ RSS ਨਾਲ ਸੰਬੰਧਿਤ ਸੰਸਥਾ ਦੇ ਪ੍ਰੋਗਰਾਮਾਂ ਵਿੱਚ ਸ਼ਾਮਲ ਹੋਣਾ ਔਰ ਉੱਥੇ ਇਹ ਮਾਣ ਨਾਲ ਕਹਿਣਾ ਵੀ ਅਸੀਂ ਇੱਕ ਸਿੱਖ ਚੇਅਰ ਸਥਾਪਿਤ ਕਰੀ ਆ, ਜਿੱਥੇ ਵੇਦਾਂ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਉਹਦੀ ਵਿਆਖਿਆ ਜਿਹੜੀ ਕੀਤੀ ਜਾਊਗੀ, ਵੀ ਅਸੀਂ ਭਾਈਚਾਰਕ ਸਾਂਝ ਦਾ, ਸੋ ਕਾਲਡ ਭਾਈਚਾਰਕ ਸਾਂਝ ਆ। ਇਹ ਲਗਾਤਾਰ ਹੈਗਾ ਵੀ ਜਿਹੜਾ RSS ਦਾ ਸਿੱਖਾਂ ਨੂੰ ਅਸਿਮੀਲੇਟ ਕਰਨ ਦਾ ਪ੍ਰੋਗਰਾਮ ਆ, ਉਸ ਅਸਿਮੀਲੇਸ਼ਨ ਦੇ ਕਾਰਜਾਂ ਵਿੱਚ ਜਿਹੜੇ VC doctor Karamjit Singh ਹੈਗੇ ਆ, ਉਹ ਇੱਕ ਹੱਥ ਠੋਕਾ ਵੱਢ ਰਹੇ ਹੈਗੇ ਆ। ਸੋ ਉਹਨਾਂ ਦੀ ਕਈ ਵਾਰੀ ਲਾਚਾਰਗੀ ਵੀ ਸਾਹਮਣੇ ਆਉਂਦੀ ਹੈਗੀ ਆ ਵੀ RSS ਨੇ ਤੇ ਇੰਡੀਅਨ ਸਟੇਟ ਨੇ ਜਿਹੜਾ ਥਾਟ ਪ੍ਰੋਸੈਸ ਆ, ਜਿਹੜਾ ਉਹਨਾਂ ਦੀ ਆਪਣੀ ਵਿਚਾਰਧਾਰਾ ਤੋਂ ਵੱਖਰਾ ਥਾਟ ਪ੍ਰੋਸੈਸ ਆ, ਉਹਦੇ ਸਾਰੇ ਜਿਹੜੇ ਮੰਦਰ ਨੇ ਉਹਨਾਂ ਤੇ ਕਬਜ਼ਾ ਜਮਾ ਲਿਆ ਹੋਇਆ। ਸੋ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਵਿੱਚ ਜਿਹੜੇ ਵਾਈਸ ਚਾਂਸਲਰ ਲੱਗ ਰਹੇ ਆ ਜਾਂ ਵੱਡੇ ਕਾਲਜਾਂ ਦੇ ਪ੍ਰਿੰਸੀਪਲ ਲੱਗ ਰਹੇ ਹੈਗੇ ਆ, ਉਹ ਸਾਰੇ ਉਸ ਵਿਚਾਰਧਾਰਾ ਨੂੰ ਪਰਨਾਏ ਹੋਏ ਲਾਏ ਜਾ ਰਹੇ ਆ, ਤਾਂ ਕਿ ਸਿੱਖ ਥਾਟ ਦਾ ਜਿਹੜਾ ਪ੍ਰੋਸੈਸ ਹੈਗਾ ਉਹ ਇੱਕ ਜਿਹੜਾ ਆਜ਼ਾਦ ਸੰਸਥਾ ਦੇ ਤੌਰ ਤੇ ਪ੍ਰਗਟ ਨਾ ਹੋਵੇ। ਆਪਾਂ ਇੱਕ ਪ੍ਰੋਗਰਾਮ 'ਚ ਦੱਸਿਆ ਸੀ ਵੀ ਕੈਨੇਡਾ ਵਿੱਚ ਸਿੱਖ ਚੇਅਰ ਦੀ ਸਥਾਪਤੀ ਲਈ ਕਿਸ ਤਰ੍ਹਾਂ ਪ੍ਰਾਈਮ ਮਿਨਿਸਟਰ ਦਾ ਆਫਿਸ ਸਰਗਰਮ ਰਿਹਾ ਹੈਗਾ। ਸੋ ਉਹ ਬਹੁਤ ਬੁਰੀ ਤਰ੍ਹਾਂ ਹੈਗੇ ਆ ਜਿਹੜੇ ਜਿੱਥੋਂ ਸਿੱਖਾਂ ਦਾ ਇੰਟੈਲੈਕਟ, ਜਿਹੜਾ ਪਿਓਰ ਇੰਟੈਲੈਕਟ ਹੈਗਾ, ਉਹ ਨਿਕਲ ਸਕਦਾ ਹੈਗਾ, ਉਹਨਾਂ ਸੰਸਥਾਵਾਂ ਤੇ ਉਹ ਡਟ ਕੇ ਜਿਹੜਾ ਹੈਗਾ ਕਬਜ਼ਾ ਕਰ ਰਹੇ ਹੈਗੇ ਨੇ। ਸਾਨੂੰ ਪਤਾ ਲੱਗਿਆ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ, ਜਿਹੜੀ ਕਿ ਲੈਫਟ ਦੀ ਯੂਨੀਵਰਸਿਟੀ ਮੰਨੀ ਜਾਂਦੀ ਸੀ, ਉਹਦੇ ਵੀ ਬਹੁਤ ਸਾਰੇ ਵਿਭਾਗਾਂ ਤੇ ਉਹਨਾਂ ਨੇ ਕਬਜ਼ਾ ਕਰ ਲਿਆ। ਲੈਫਟ ਨੂੰ ਜਿੱਦਾਂ ਪੂਰੀ ਤਰ੍ਹਾਂ ਨਕਾਰ ਦਿੱਤਾ ਗਿਆ ਹੋਇਆ। ਸਿੱਖਾਂ ਲਈ ਇਸ ਵੇਲੇ ਇਹ ਚੈਲੰਜ ਹੈਗਾ ਵੀ ਜਿਹੜਾ ਸਿੱਖੀ ਦੇ ਦਰਦ ਨੂੰ ਪਰਨਾਇਆ ਹੋਇਆ ਜਿਹੜਾ ਰਿਸਰਚ ਪ੍ਰੋਜੈਕਟ ਹੈਗੇ ਆ, ਸਾਨੂੰ ਲੱਗਦਾ ਵੀ ਉਹ ਹੁਣ ਯੂਨੀਵਰਸਿਟੀਆਂ ਵਿੱਚੋਂ ਨਹੀਂ ਆਉਣਗੇ। ਉਹ ਜਿਹੜੇ ਇੰਡੀਪੈਂਡੈਂਟ ਲੋਕ, ਜਿਹੜੇ ਯੂਨੀਵਰਸਿਟੀਆਂ ਤੋਂ ਮੁਕਤ ਨੇ ਜਿਹੜੇ, ਉਹ ਸਿੱਖੀ ਦੀ ਗੱਲ ਕਰਨਗੇ। ਔਰ ਉਹਨਾਂ ਨੂੰ ਬੇਨਤੀ ਹੈਗੀ ਆ ਵੀ ਇਸ ਚੈਲੰਜ ਦਾ ਗਿਆਨ ਪ੍ਰਬੰਧ ਉੱਤੇ ਭਾਰਤੀ ਸਟੇਟ ਦੇ ਕਬਜ਼ੇ ਨੂੰ ਤੋੜਨ ਲਈ ਸੋ ਜਿਹੜੇ ਇੰਡੀਪੈਂਡੈਂਟ ਸਾਡੇ ਇੰਟੈਲੈਕਚੁਅਲਸ ਨੇ ਉਹ ਵੱਡਾ ਪ੍ਰੋਗਰਾਮ ਲੈ ਕੇ ਆਉਣ, ਵੱਡੇ ਖੋਜ ਕਾਰਜ ਸਾਹਮਣੇ ਲੈ ਕੇ ਆਉਣ। ਸੋ ਅਸੀਂ ਵੀ ਜਿਹੜਾ ਕਿਤਾਬ ਦਾ ਯਤਨ ਕਰਿਆ, ਸੋ ਇਸੇ ਆਸਪੈਕਟ ਤੋਂ ਕਰਿਆ ਹੈਗਾ ਵੀ ਯੂਨੀਵਰਸਿਟੀਆਂ ਵਿੱਚ ਬੈਠ ਕੇ ਜਦੋਂ ਤੁਸੀਂ ਤਨਖਾਹਾਂ ਉਹਨਾਂ ਦੀਆਂ ਲੈਂਦੇ ਹੋ ਤਾਂ ਉਹਨਾਂ ਦੀ ਗੁਲਾਮ ਮਾਨਸਿਕਤਾ ਵਾਲਾ ਇੰਟੈਲੈਕਟ ਸਾਹਮਣੇ ਆਊਗਾ। ਸੋ ਜਿਹੜੇ ਯੂਨੀਵਰਸਿਟੀ ਦੀਆਂ ਤਨਖਾਹਾਂ ਤੋਂ ਮੁਕਤ ਆਜ਼ਾਦ ਸਿੱਖ ਵਿਦਵਾਨ ਨੇ ਉਹ ਸਾਹਮਣੇ ਆਉਣ, ਸਿੱਖੀ ਦੀ ਜਿਹੜੀ ਪ੍ਰਭੂ ਸੱਤਾ ਸੰਪੰਨ ਇੱਕ ਮੌਲਿਕ ਤਾਜ਼ਗੀ ਹੈਗੀ ਆ ਉਹਨੂੰ ਪ੍ਰੋਪੇਗੇਟ ਕਰਨ ਲਈ ਸਾਨੂੰ ਇਸ ਚੈਲੰਜ ਦਾ ਸਾਹਮਣਾ ਕਰਨਾ ਪਵੇਗਾ। ਵੈਸੇ ਵਿਦਿਆਰਥੀ ਜਥੇਬੰਦੀ ਸੱਥ ਵੱਲੋਂ VC Karamjit Singh ਦੀ ਇਸ ਸਾਰੀ ਸਰਗਰਮੀ ਦੇ ਖਿਲਾਫ ਲੰਬਾ ਬਿਆਨ ਆ ਜਿਹੜਾ ਉਹ ਜਾਰੀ ਕੀਤਾ ਗਿਆ ਔਰ ਉਹਨਾਂ ਨੇ ਇਹ ਆਖਿਆ ਹੈਗਾ ਵੀ ਜਿਹੜੀ ਸਿੱਖ ਮਾਨਸਿਕਤਾ ਨੂੰ ਆਜ਼ਾਦਾਨਾ ਔਰ ਨਿਵੇਕਲੀ ਜਿਹੜੀ ਇੰਟੈਲੈਕਚੁਅਲਿਜ਼ਮ ਆ ਉਹਦੇ ਲਈ ਅੱਗੇ ਆਉਣਾ ਚਾਹੀਦਾ ਤੇ ਸਿੱਖ ਵਿਦਵਾਨਾਂ ਨੂੰ ਵੀ ਇਸ ਸਰਗਰਮੀ ਦਾ ਵਿਰੋਧ ਕਰਨਾ ਚਾਹੀਦਾ ਹੈ।
ਜੀ ਬਿਲਕੁਲ ਜੀ, ਔਰ ਵਿਰੋਧ ਹੋਣਾ ਵੀ ਚਾਹੀਦਾ ਹੈਗਾ, ਕਿਉਂਕਿ ਜੇ ਅਸੀਂ ਸਿੱਖ ਹੁੰਦੇ ਹੋਏ ਵੀ ਜੇ ਸਾਡੇ ਕੋਲ ਸਾਡਾ ਵਿਲੱਖਣ ਇਤਿਹਾਸ, ਸਾਡੇ ਕੋਲ ਵਿਲੱਖਣ ਗੁਰਬਾਣੀ ਦੇ ਤੌਰ ਤੇ ਸਾਡੇ ਕੋਲ ਸਾਰਾ ਕੁਝ ਹੀ ਹੈਗਾ ਹੈ ਜੋ ਕਿ ਸਾਡਾ ਚਾਨਣ ਮੁਨਾਰਾ ਹੋਣਾ ਚਾਹੀਦਾ ਹੈ, ਪਰ ਫਿਰ ਵੀ ਜੇ ਅਸੀਂ ਆਪਣੀ ਟੇਕ, ਆਪਣੀ ਹੋਂਦ ਜਿਹੜੀ ਹੈਗੀ ਹੈ ਕੁਝ ਕੁ ਤਾਕਤਵਰ ਲੋਕਾਂ ਦੇ ਅਧੀਨ ਜਿਹੜੀ ਰੱਖਦੇ ਹਾਂ ਕਿ ਸ਼ਾਇਦ ਉਹਨਾਂ ਵੱਲੋਂ ਸਾਨੂੰ ਥੋੜ੍ਹੀ ਜਿਹੀ ਮਾਨਤਾ ਮਿਲ ਜਾਵੇ ਜਾਂ ਉਹਨਾਂ ਵੱਲੋਂ ਸਾਨੂੰ ਥੋੜ੍ਹਾ ਜਿਹਾ ਹੁੰਗਾਰਾ ਮਿਲ ਜਾਵੇ, ਤੇ ਅਸੀਂ ਆਪਣੇ ਆਪ ਨੂੰ ਕਿਤੇ ਨਾ ਕਿਤੇ ਗੁਰੂ ਸਾਹਿਬ ਦੇ ਜੋ ਸਾਨੂੰ ਸੰਦੇਸ਼ ਦਿੱਤਾ ਹੈ, ਗੁਰੂ ਸਾਹਿਬ ਨੇ ਜੋ ਸਾਨੂੰ ਸਿਧਾਂਤ ਦਿੱਤੇ ਨੇ, ਉਹਨਾਂ ਤੋਂ ਜਿਹੜਾ ਅਸੀਂ ਕਿਤੇ ਨਾ ਕਿਤੇ ਪਿੱਠ ਕਰ ਰਹੇ ਹੁੰਦੇ ਹਾਂ। ਤੇ ਜ਼ਰੂਰ ਜਿਹੜਾ ਸੋਚਣ ਵਿਚਾਰਨ ਦੀ ਲੋੜ ਹੈਗੀ ਹੈ ਔਰ ਖਾਸ ਕਰਕੇ ਵਿਦਿਆਰਥੀਆਂ ਨੂੰ, ਯੂਨੀਵਰਸਿਟੀ ਵਾਲਿਆਂ ਨੂੰ ਇਸ ਬੰਨੇ ਜਿਹੜਾ ਹੈ ਧਿਆਨ ਜਿਹੜਾ ਹੈ ਦੇਣਾ ਚਾਹੀਦਾ ਹੈਗਾ ਹੈ। ਤੇ ਸਰਦਾਰ ਅਵਤਾਰ ਸਿੰਘ ਜੀ, ਅੱਗੇ ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਜਿਹੜਾ ਹੈ ਉੱਠਿਆ ਹੈਗਾ ਹੈ।
ਇੱਕ ਬੰਨੇ ਦਿਲਜੀਤ ਸਿੰਘ ਦੋਸਾਂਝ ਦੀ ਫਿਲਮ ਆਉਂਦੀ ਹੈ ਜਾਂ ਅਮਰਿੰਦਰ ਗਿੱਲ ਦੀ ਫਿਲਮ ਆਉਂਦੀ, ਜਿਸ ਦੇ ਵਿੱਚ ਪਹਿਲਗਾਮ ਤੋਂ ਪਹਿਲਾਂ ਜਿਹੜੇ ਪਾਕਿਸਤਾਨੀ ਆਰਟਿਸਟ ਲਏ ਗਏ ਸਨ ਉਹਨਾਂ ਨੂੰ ਤੇ ਗੱਦਾਰ ਤੱਕ ਕਹਿ ਦਿੱਤਾ ਜਾਂਦਾ ਹੈ। ਦੂਜੇ ਬੰਨੇ ਕ੍ਰਿਕਟ ਨੂੰ ਲੈ ਕੇ ਕ੍ਰਿਕਟ ਦੇ ਮੈਚ ਜਿਹੜੇ ਨੇ ਉਹ ਹੋਣਾ ਹੈ, ਏਸ਼ੀਆ ਕੱਪ ਹੋਣਾ ਹੈ, ਉਸ ਦੇ ਵਿੱਚ ਭਾਰਤ ਪਾਕਿਸਤਾਨ ਦੇ ਮੈਚ ਵੀ ਹੋਣੇ ਨੇ। ਕੁਝ ਸਮਾਂ ਹੁੰਦਾ ਸੀ ਜਦੋਂ ਕਿ ਕ੍ਰਿਕਟ ਨੂੰ ਸਭ ਤੋਂ ਪਹਿਲਾਂ ਬੰਦ ਕੀਤਾ ਜਾਂਦਾ ਸੀ। ਕੀ ਅੱਜ ਮੰਡੀ ਹੈ ਉਹ ਵੀ ਇੱਕ ਉਸ ਤਰੀਕੇ ਦੀ ਬਣ ਗਈ ਹੈ? ਕੀ ਕਾਰਨ ਕੀ ਹੈ?
ਹਾਂਜੀ, ਮੰਡੀ ਆ। ਸੋ ਇੱਕ ਤਾਂ ਦੇਖੋ ਵੀ ਉਹ ਦਿਲਜੀਤ ਦੋਸਾਂਝ ਜਾਂ ਦਸਤਾਰਧਾਰੀ ਜਿਹੜਾ ਹੈਗਾ ਐਕਟਰ ਹੈਗਾ ਨਾ, ਉਹਦੀ ਦਸਤਾਰ ਆ ਜਿਹੜੀ ਕਿਤੇ ਨਾ ਕਿਤੇ ਸਿੱਖੀ ਨੂੰ ਰਿਪਰੈਜ਼ੈਂਟ ਕਰਦੀ ਹੈਗੀ ਆ, ਹਨਾ, ਵੀ ਉਹ ਲਗਾਤਾਰ ਸਾਡੀ ਇੱਕ ਤਰ੍ਹਾਂ ਨਾਲ ਸੌਫਟ ਪਾਵਰ ਆ, ਸਿੱਖਾਂ ਦੀ ਇੱਕ ਸੌਫਟ ਪਾਵਰ ਹੈਗੀ ਆ ਉਹ ਨਾ, ਵੀ ਘੱਟੋ ਘੱਟ ਰਿਪਰੈਜ਼ੈਂਟ ਕਰਦਾ ਆ। ਔਰ ਉਹਦੇ ਵਿੱਚ ਉਹ ਜਜ਼ਬਾ ਵੀ ਹੈਗਾ, ਜਿਸ ਤਰ੍ਹਾਂ ਉਹ ਇੱਕ ਮਾਡਲਿੰਗ ਵਾਲੇ ਸੈਸ਼ਨ ਚ ਆਇਆ, ਪਿੱਛੇ ਊੜਾ ਆੜਾ ਆਪਣੇ ਪੰਜਾਬੀ ਗੁਰਮੁਖੀ ਲਿਖਾ, it means ਜਿਹੜੀ ਸਿੱਖੀ ਦੀ ਸਪਿਰਿਟ ਆ ਪੰਜਾਬੀ ਰਾਹੀਂ ਉਹਦੇ ਵਿੱਚ ਕਰ ਰਹੀ ਹੈ। ਸੋ ਉਹਨੂੰ ਕਿਸ ਤਰ੍ਹਾਂ 15 ਦਿਨਾਂ ਤੱਕ ਗਦਾਰ ਹੈ, ਇਹਨੇ ਪਾਕਿਸਤਾਨੀ ਐਕਟਰੈਸ ਨੂੰ ਸਾਈਨ ਕਰਿਆ, ਇਹਨੂੰ ਪੂਰੇ ਭਾਰਤ ਵਿੱਚੋਂ ਕੋਈ ਐਕਟਰੈਸ ਨਹੀਂ ਲੱਭੀ। ਜੋ ਕੁਛ ਇੱਕ ਤਰ੍ਹਾਂ ਨਾਲ ਗਲਤ ਸ਼ਬਦਾਵਲੀ ਦਲਜੀਤ ਦੇ ਖਿਲਾਫ, ਦਲਜੀਤ ਦੇ ਬਹਾਨੇ ਸਿੱਖ ਕੌਮ ਦੇ ਖਿਲਾਫ ਵਰਤੀ ਜਾ ਸਕਦੀ ਸੀ, ਉਹ ਜਿਹੜੀ ਹੈਗੀ ਆ ਵਰਤੀ ਹੈਗੀ ਆ। ਹੁਣ ਇੱਕਦਮ ਉਹ ਪਟਾਰਾ ਬਾਹਰ ਆ ਰਿਹਾ ਹੈਗਾ। ਜੇ ਜੰਗ ਤੋਂ ਬਾਅਦ ਦਿਲਜੀਤ ਦੋਸਾਂਝ ਦੀ ਫਿਲਮ ਨਹੀਂ ਚੱਲ ਸਕਦੀ ਤਾਂ ਕ੍ਰਿਕਟ ਦੇ ਮੈਚ ਕਿਵੇਂ ਹੋ ਸਕਦੇ ਹੈਗੇ ਆ? ਸੋ ਕ੍ਰਿਕਟ ਦੇ ਮੈਚ ਕਹਿੰਦੇ ਕਰਵਾਏ ਜਾਣਗੇ, ਏਸ਼ੀਆ ਕੱਪ ਹੋਣਾ ਕ੍ਰਿਕਟ ਦਾ। ਸੋ ਉਹਦੇ ਵਿੱਚ ਸੌਰਵ ਗਾਂਗਲੀ ਦਾ ਹੁਣ ਬਿਆਨ ਆਇਆ। ਸੌਰਵ ਗਾਂਗਲੀ ਭਾਰਤ ਦੇ ਕਪਤਾਨ ਰਹਿ ਚੁੱਕਿਆ ਕ੍ਰਿਕਟ ਦੇ। ਉਹ ਕਹਿੰਦੇ ਜੰਗਾਂ ਯੁੱਧਾਂ ਤਾਂ ਹੁੰਦੀਆਂ ਰਹਿੰਦੀਆਂ, ਸਾਨੂੰ ਕ੍ਰਿਕਟ ਨਹੀਂ ਬੰਦ ਕਰਨੀ, ਖੇਡਾਂ ਨਹੀਂ ਬੰਦ ਕਰਨੀਆਂ ਚਾਹੀਦੀਆਂ। ਹਾਲਾਂਕਿ ਜਿਹੜੇ ਮਿਸਟਰ ਓਵੈਸੀ ਨੇ, ਜਿਹੜੇ ਮੈਂਬਰ ਆਫ ਪਾਰਲੀਮੈਂਟ ਨੇ ਹੈਦਰਾਬਾਦ ਤੋਂ, ਮੁਸਲਿਮ ਭਾਈਚਾਰੇ ਨਾਲ ਸੰਬੰਧ ਰੱਖਦੇ ਆ, ਉਹ ਕਹਿੰਦੇ ਵੀ ਜਦੋਂ ਤੁਸੀਂ ਕਹਿੰਦੇ ਆ ਵੀ ਲਹੂ ਤੇ ਪਾਣੀ ਇਕੱਠਿਆ ਨਹੀਂ ਚੱਲ ਸਕਦੇ, ਫਿਰ ਲਹੂ ਤੇ ਕ੍ਰਿਕਟ ਕਿਵੇਂ ਇਕੱਠੀ ਚੱਲ ਸਕਦੀ ਹੈ? ਸੋ ਉਹਨਾਂ ਨੇ ਪਾਰਲੀਮੈਂਟ ਵਿੱਚ ਘੇਰੇ। ਸੋ ਇਹ ਸਾਰਾ ਖੇਖਣ ਹੈਗਾ, ਐਕਚੁਅਲ ਟਾਰਗੇਟ ਹੈਗਾ ਜਿਹੜਾ ਸਿੱਖਾਂ ਨੂੰ ਕੀਤਾ ਜਾਂਦਾ ਵੀ ਜਿਹੜਾ ਦਸਤਾਰਧਾਰੀ ਬੰਦਾ ਹੈਗਾ, ਸਿੱਖੀ ਦੀ ਜਾਂ ਪੰਜਾਬੀ ਪਹਿਚਾਣ ਦੀ ਗੱਲ ਕਰਦਾ, ਉਹਨੂੰ ਥਾਂ ਥਾਂ ਤੇ ਟੱਕਰਿਆ ਜਾਵੇ ਔਰ ਉਹਦੀ ਬੇਇੱਜ਼ਤੀ ਔਰ ਬੇਪਤੀਆ ਕਿਸੇ ਤਰ੍ਹਾਂ ਕੀਤੀ ਜਾਵੇ। ਹੁਣ ਕੋਈ ਚੈਨਲ ਇਹ ਕਹਿ ਕੇ ਦਿਖਾਵੇ ਵੀ ਅਸੀਂ ਕ੍ਰਿਕਟ ਦੀ ਵਿਰੋਧਤਾ ਕਰਦੇ ਹਾਂ, ਕਿਉਂਕਿ ਕ੍ਰਿਕਟ ਨਾਲ ਜਿਹੜਾ ਇੰਡੀਆ ਦਾ ਪ੍ਰਮੁੱਖ ਕਾਰਪੋਰੇਟ ਜਗਤ ਹੈਗਾ ਉਹ ਜੁੜਿਆ ਹੋਇਆ। ਭਾਰਤ ਦੇ ਗ੍ਰਹਿ ਮੰਤਰੀ ਦਾ ਬੇਟਾ ਕ੍ਰਿਕਟ ਟੀਮ ਦਾ ਜਿਹੜਾ ਉਹ ਸੈਕਟਰੀ ਆ ਜਿਹੜਾ BCCI ਦਾ ਜਾਂ ਕਿਸੇ, ਹਨਾ। ਸੋ ਉਹਦੇ ਨਾਲ ਜਿੰਨੇ ਵੀ ਟੈਲੀਵਿਜ਼ਨ ਚੈਨਲ ਕ੍ਰਿਕਟ ਦਾ ਪ੍ਰਸਾਰਣ ਕਰਦੇ ਆ, ਜਿਨ੍ਹਾਂ ਨੂੰ ਮੋਟਾ ਪੈਸਾ ਮਿਲਦਾ ਹੈਗਾ ਐਡਵਰਟਾਈਜ਼ਮੈਂਟ ਤੋਂ, ਉਹ ਭਾਰਤ ਦੇ ਵੱਡੇ ਕਾਰਪੋਰੇਟਸ ਨਾਲ ਸੰਬੰਧ ਰੱਖਦੇ ਨੇ। ਸੋ it means corporates ਦੇ ਹਿੱਤ ਵਿੱਚ ਜਾਂਦੀ ਹਰੇਕ ਗੱਲ ਜਾਇਜ਼ ਹੈਗੀ ਆ, ਜਿਹੜੀ ਉਹਦੇ ਵਿਰੋਧ ਚ ਖੜ੍ਹੀ ਆ, ਜਿਹੜਾ ਦਸਤਾਰਧਾਰੀ ਸਿੱਖ ਕੋਈ ਕਰਦਾ ਉਹਦੇ ਖਿਲਾਫ ਜ਼ਹਿਰੀਲਾ ਪ੍ਰਚਾਰ ਕੀਤਾ ਜਾਂਦਾ। ਸਿੱਖਾਂ ਨੂੰ ਇਸ ਬਾਰੇ ਸੁਚੇਤ ਰਹਿਣ ਦੀ ਲੋੜ ਹੈਗੀ ਆ।